ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਰਾਜਾ ਕੋਈ ਨਹੀਂ ਹੈ ਇੱਥੇ। ਯਾਰ ਰਾਜਾ ਹੀ ਕੋਈ ਨਹੀਂ, ਤਖਤ ਤੇ ਬਹਿਣਾ ਕਿਹਨੇ? ਜੇ ਤਖਤ ਤੇ ਗੁਰੂ ਗ੍ਰੰਥ ਸਾਹਿਬ ਬੈਠਾ ਹੈ, ਉਹ ਹਰ ਜਗ੍ਹਾ ਹੀ ਤਖਤ ਹੈ। ਫਿਰ ਜਿੱਥੇ ਇਹਨੂੰ ਕਰ ਦਿੰਦੇ, ਬਿਠਾ ਦਿੰਦੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਂ ਸੁਹਾਵਾ ਰਾਮ ਰਾਜੇ। ਫਿਰ ਤਾਂ ਹਰ ਜਗ੍ਹਾ ਹੀ ਤਖਤ ਹੈ। ਤਖਤ ਵੀ ਜਗ੍ਹਾ ਜਗ੍ਹਾ ਬਣਾਏ ਨੇ। ਫਿਰ ਜੇ ਕੱਲਾ ਹੀ ਇਹ ਤਖਤ ਸੀ, ਬਾਕੀ ਕਿਉਂ ਬਣਾਏ? ਜੇ ਕੱਲ੍ਹ ਨੂੰ ਦਿੱਲੀ ਵਾਲੇ ਕਹਿ ਦੇਣ ਸਾਡਾ ਜੀ ਸ਼ੀਸ਼ਗੰਜ ਹੈ ਜਿਹੜਾ ਉਹ ਤਖਤ ਹੈ, ਅੰਮ੍ਰਿਤਸਰ ਦਾ ਨਾਲ ਤਾਂ ਕੋਈ ਜੁੜਿਆ ਹੋਇਆ ਹੀ ਨਹੀਂ ਗੁਰੂ ਦਾ। ਦੱਸੋ ਕੀ ਜੁੜਿਆ ਹੋਇਆ ਕਿਸੇ ਗੁਰੂ? ਜੇ ਕੋਈ ਕਹਿ ਦੇਵੇ ਭਲਾ ਇਹ ਗੱਲ, ਕੀ ਜੁੜਿਆ ਹੋਇਆ ਦੱਸੋ? ਕਿਸੇ ਗੁਰੂ ਦਾ ਜਨਮ ਹੋਇਆ ਇੱਥੇ ਇਹ ਜਗ੍ਹਾ ਤੇ? ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਨਹੀਂ ਇੱਥੇ ਲਿਖੀ ਗਈ, ਉੱਪਰ ਹੀ ਲਿਖੀ ਗਈ ਹੈ। ਜਿੱਥੇ ਲਿਖੀ ਗਈ ਹੈ ਉੱਥੇ ਮਾਨਤਾ ਕੋਈ ਨਹੀਂ, ਜਿੱਥੇ ਆ ਕੇ ਉਹ ਰੱਖਣ ਨੂੰ ਜਗ੍ਹਾ ਉੱਥੇ ਮਾਨਤਾ। ਇਹ ਸਭ ਬਾਅਦ ਦੀਆਂ ਗੱਲਾਂ ਨੇ ਹੋਈਆਂ ਹੋਈਆਂ। ਕਿਸੇ ਜਗ੍ਹਾ ਨਾਲ ਕੋਈ ਵੈਲਿਊ ਨਹੀਂ ਹੈ ਕਿਸੇ ਜਗ੍ਹਾ ਦੀ ਗੁਰਬਾਣੀ 'ਚ। ਗੁਰੂਆਂ ਨੇ ਤਾਂ ਐਂ ਤਿਆਗਤਾ ਜਿਵੇਂ ਸੱਪ ਕੰਜ ਤਿਆਗ ਦਿੰਦਾ, ਜਿਵੇਂ ਸੱਪ ਕੰਜ ਤਿਆਗ ਦਿੰਦਾ। ਪਿੱਛੋਂ ਕਦੇ ਸੱਪ ਨੇ ਟੋਲੀ ਹੈ ਵੀ ਮੇਰੀ ਕੰਜ ਪਿਛਲੇ ਸਾਲ ਦੀ ਕਿੱਥੇ ਗਈ? ਇਹ ਤਾਂ ਉਹਦੇ ਟੁਕੜੇ ਟੋਲਦੇ ਫਿਰਦੇ ਨੇ। ਸਰੀਰ ਵੀ ਕੰਜ ਹੈ। ਤੁਸੀਂ ਗਾਂਹ ਧਰਤੀ ਨਾਲ ਜੁੜ ਗਏ, ਹੋਰ ਕਿਤੇ। ਡੇਰਾ ਬਾਬਾ ਨਾਨਕ, ਨਨਕਾਣਾ ਸਾਹਿਬ, ਉਹ ਨਾਨਕ ਦਾ ਨਾਮ ਚੱਲਦਾ, ਨਾਨਕ ਦਾ ਨਾਮ ਚੱਲਦਾ, ਫਿਰ ਨਨਕਾਣੇ ਸਾਹਿਬ ਦਾ ਚੱਲਣਾ ਚਾਹੀਦਾ, ਬਾਕੀ ਸਭ ਛੱਡ ਦਿਓ। ਸਭ ਤੋਂ ਇੰਪੋਰਟੈਂਟ ਉਹ ਹੈ ਜਗ੍ਹਾ ਜਿੱਥੇ ਨਾਨਕ ਦਾ ਜਨਮ ਹੋਇਆ। ਉਹ ਨਾਨਕ ਲਈ ਤੇ ਆਏ ਤਾਂ ਹੈ ਪਹਿਲਾਂ, ਬਾਕੀ ਤਾਂ ਸਭ ਨਾਨਕੇ ਨੇ। ਇਹ ਤਾਂ ਕਦੇ ਨਾਨਕ ਦੇ ਚੇਲੇ ਨੇ ਬਣਾਇਆ ਸੀ। ਜੇ ਭਲਾ ਏਦਾਂ ਹੀ ਤੁਸੀਂ ਇਹਨਾਂ ਕੋਲ ਚੱਲੀਏ ਜਗ੍ਹਾ, ਚੌਥੇ ਪਾਤਸ਼ਾਹ ਨੇ ਪੰਜਵੇਂ ਨੇ ਬਣਾਈ ਸੀ। ਇਹ ਇੰਨੀ ਇੰਪੋਰਟੈਂਟ ਤੁਸੀਂ ਕਿਉਂ ਮੰਨ ਲਈ? ਕੀ ਗੱਲ ਸੀ? ਅਸਲ 'ਚ ਇੰਪੋਰਟੈਂਸ ਇਹਦੀ ਇਸ ਕਰਕੇ ਸੀ, ਜਦੋਂ ਖਾਲਸਾ ਦੀ ਮਿਸਲਾਂ ਦਾ ਰਾਜ ਹੋਇਆ, ਇੱਕ ਸੈਂਟਰ ਪੈਂਦਾ ਸੀ ਸਾਰਿਆਂ ਨੂੰ। ਅਨੰਦਪੁਰ ਸਾਹਿਬ ਸੈਂਟਰ ਪੈਂਦਾ ਨਹੀਂ ਸੀ, ਇੱਥੇ ਇਕੱਠੇ ਹੋ ਜਾਂਦੇ ਸੀ। ਸੈਂਟਰ ਪੈਂਦਾ ਸੀ ਨਾ ਚਾਰੇ ਪਾਸਿਆਂ ਸਾਰਿਆਂ ਤੇ, ਕਸ਼ਮੀਰ ਤੱਕ ਸਾਰੇ ਰਾਜ ਸੀਗਾ। ਇੱਥੇ ਸਾਰੇ ਇਕੱਠੇ ਹੋ ਕੇ ਜਿਵੇਂ ਰਾਜਧਾਨੀ ਆਪਾਂ ਕਿਸੇ ਦੇਸ਼ ਦੀ ਬਣਾਉਂਦੇ ਹਾਂ, ਸੂਬੇ ਹੁੰਦੇ ਨੇ, ਉਹ ਰਾਜਧਾਨੀ ਸੈਂਟਰ ਜਿਹਾ ਦੇਖ ਕੇ ਬਣਾ ਲੈਂਦੇ, ਜਿੱਥੇ ਆਉਣ ਜਾਣ ਦੇ ਸਾਧਨ ਠੀਕ ਜੇ ਹੋਣ। ਫਿਰ ਗੁਰੂ ਨਾਲ ਜੁੜੀ, ਗੁਰੂਆਂ ਨਾਲ ਜੁੜੀ ਹੋਈ ਗੱਲ ਸੀ, ਇਹ ਇੱਥੇ ਬਣਾ ਲਿਆ।
ਇਹ ਫੈਸਲਾ ਖਾਲਸੇ ਦਾ ਬਾਅਦ ਚ ਲਿਆ ਹੋਇਆ, ਗੁਰੂਆਂ ਦਾ ਫੈਸਲਾ ਨਹੀਂ ਹੈ, ਸਾਡਾ ਫੈਸਲਾ ਹੈ ਸਾਰਾ ਹੀ। ਜੇ ਗੁਰੂਆਂ ਦਾ ਫੈਸਲਾ ਹੁੰਦਾ, ਪੰਚਮ ਪਾਤਸ਼ਾਹ ਇਹਨੂੰ ਛੱਡ ਕੇ ਧੀਰਮਲ ਨੂੰ ਸੰਭਾਲ ਕੇ ਤਰਨ ਤਾਰਨ ਚਲੇ ਗਏ, ਉਹ ਤਾਂ ਫੈਸਲਾ ਰੱਦ ਹੋ ਗਿਆ। ਫਿਰ ਜਿਹਨੇ ਬਣਾਇਆ ਉਹ ਛੱਡ ਵੀ ਗਿਆ। ਛੇਵੇਂ ਪਾਤਸ਼ਾਹ ਤਾਂ ਕੀਰਤਪੁਰ ਚਲੇ ਗਏ। ਜਿਨ੍ਹਾਂ ਨੇ ਬਣਾਈ ਉਹ, ਜਿਹਨੇ ਅਕਾਲ ਤਖਤ ਬਣਾਇਆ ਉਹ ਛੱਡ ਵੀ ਗਿਆ। ਇਹ ਕਿਉਂ ਨਹੀਂ ਮੰਨਦੇ ਵੀ ਛੱਡ ਗਿਆ, ਕਿਉਂ ਛੱਡ ਗਿਆ? ਨੌਵੇਂ ਪਾਤਸ਼ਾਹ ਨੂੰ ਤੇ ਛੇਵੇਂ ਪਾਤਸ਼ਾਹ ਦੇ ਲੜਕੇ ਨੌਵੇਂ ਪਾਤਸ਼ਾਹ ਨੇ ਗੁਰੂ ਜਿਨ੍ਹਾਂ ਨੂੰ ਗੁਰਿਆਈ ਮਿਲੀ ਹੈ ਉਹਨਾਂ ਨੂੰ ਵੜਨ ਨਹੀਂ ਦਿੱਤਾ ਕਿਸੇ ਨੇ ਇੱਥੇ। ਫੇਰ ਤੁਸੀਂ ਉਹਨੂੰ ਦੇਈ ਜਾਂਦੇ ਹੋ ਇੰਪੋਰਟੈਂਸ, ਸਮਝ ਨਹੀਂ ਆਈ ਕਿਉਂ ਦੇਈ ਜਾਂਦੇ। ਉਦੋਂ ਅਕਾਲ ਤਖਤ ਕਿੱਥੇ ਗਿਆ ਸੀ? ਮਾਲਕ ਨੂੰ ਤਾਂ ਉੱਥੇ ਵੜਨ ਨਹੀਂ ਦਿੰਦੇ, ਤੁਸੀਂ ਕਹਿ ਰਹੇ ਹੋ ਅਕਾਲ ਤਖਤ ਹੈ। ਹੁਣ ਵੀ ਜਿਹੜੇ ਬੈਠੇ ਨੇ ਗੁਰਮੁਖ ਜੇ ਕੋਈ ਹੋਵੇ ਉੱਥੇ ਵੜਨ ਨਹੀਂ ਦਿੰਦੇ, ਅਕਾਲ ਤਖਤ ਹੈ। ਫਿਰ ਉਹ ਗੁਰਮੁਖ ਦੀ ਤਾਂ ਵੈਲਿਊ ਕੋਈ ਨਹੀਂ। ਕੌਣ ਹੈ? ਸਾਰੇ ਲੱਠ ਮਾਰ ਤੇ ਇਕੱਠੇ ਹੋਏ ਨੇ, ਧੜੇ ਸਾਰੇ ਇਕੱਠੇ ਹੋਏ ਨੇ, ਮਾਇਆਧਾਰੀ ਇਕੱਠੇ ਹੋਏ ਨੇ, ਮਾਇਆਧਾਰੀਆਂ ਦਾ ਕਬਜ਼ਾ। ਕਿਹਨੂੰ ਦੱਸਦੇ ਹੋ ਤੁਸੀਂ? ਗੁਰਮਤਿ ਦੇ ਉਲਟ ਤੁਸੀਂ ਸਾਰਾ ਕੁਝ ਕਰ ਰਹੇ ਹੋ ਉੱਥੇ ਬੈਠੇ। ਤੁਸੀਂ ਤਾਂ ਆਪੇ ਖਤਮ ਕਰਤਾ ਸਭ ਕੁਝ, ਤੁਹਾਡਾ ਕਿਰਦਾਰ ਹੀ ਖਤਮ ਕਰ ਰਿਹਾ ਸਭ ਕੁਝ। ਘੁੱਗੂ ਉੱਥੇ ਬਿਠਾ ਨੇ, ਫੂਕ ਕੋਈ ਮਾਰਦਾ, ਘੁੱਗੂ ਵੱਜਦਾ, ਕਹਿੰਦੇ ਅਕਾਲ ਤਖਤ। ਅਕਾਲ ਤਖਤ ਤਾਂ ਜੇ ਪਰਮੇਸ਼ਰ ਦੇ ਹੁਕਮ ਨਾਲ ਬੋਲੇ ਉੱਥੋਂ। ਜਿਵੇਂ ਨਾਨਕ ਬੋਲਿਆ ਸੀ ਬੁਲਾਇਆ, ਕਬੀਰ ਬੋਲਿਆ ਸੀ ਬੁਲਾਇਆ, ਜਾਂ ਹੋਰ ਬਾਅਦ ਚ ਸਾਰੇ ਬੁਲਾਏ ਬੋਲੇ ਨੇ। ਉਹ ਕੋਈ ਹੋਵੇ ਨਾ ਬੋਲਣ ਵਾਲਾ ਉੱਥੇ, ਬੁਲਾਉਣ ਵਾਲਾ ਹੋਵੇ ਜਾਂ ਬੋਲਣ ਵਾਲਾ ਹੋਵੇ, ਫਿਰ ਤਾਂ ਤੁਸੀਂ ਮਾੜਾ ਮੋਟਾ ਕਹਿ ਸਕਦੇ ਹੋ ਵੀ ਅਕਾਲ ਤਖਤ ਹੈ। ਬੈਠਣ ਵਾਲੇ ਤਾਂ ਸਾਰੇ ਚੋਰ ਨੇ ਉੱਥੇ, ਮਾਇਆ ਧਾਰੀ ਨੇ, ਅੰਨ੍ਹੇ ਬੋਲੇ ਨੇ, ਨਾਂ ਰੱਖਤਾ ਤੁਸੀਂ ਅਕਾਲ ਤਖਤ। ਕੌਣ ਮੰਨ ਲੂ ਇਸ ਗੱਲ ਨੂੰ? ਕਿਸੇ ਨੇ ਨਹੀਂ ਮੰਨਣਾ, ਤੁਸੀਂ ਮੰਨੀ ਜਾਓ। ਸਭ ਰੱਦ ਕਰਤਾ ਲੋਕਾਂ ਨੇ, ਬਾਗੀ ਹੋ ਗਏ ਸਭ। ਤੁਹਾਡੇ ਵਾਲੀ ਸਿੱਖੀ ਨਹੀਂ ਮੰਨਣੀ, ਇਹ ਇਹਨਾਂ ਵਾਲੀ ਸਿੱਖੀ ਹੈ ਜਿਹੜੀ ਪ੍ਰਚਾਰ ਹੁੰਦੀ ਹੈ। ਆਹ ਮੰਨਾਂਗੇ ਜਿਹੜੀ ਹੈ ਨਾ ਗੁਰਬਾਣੀ ਦੇ ਵਿੱਚ ਲਿਖੀ ਹੋਈ, ਇਹ ਸਿੱਖੀ ਪ੍ਰਗਟ ਕਰਾਂਗੇ, ਇਹ ਨਹੀਂ ਮੰਨਣੀ ਜਿਹੜੀ ਤੁਹਾਡੇ ਵਾਲੀ। ਉਹ ਰੱਦ ਕਰਤੀ ਸਾਰਿਆਂ ਨੇ। ਉਹਨੇ ਤਾਂ ਬੇੜਾ ਗਰਕ ਕਰਤਾ ਸਾਡਾ, ਨਿਆਣੇ ਨਹੀਂ ਮੰਨਦੇ ਸਾਡੇ। ਵਰਲਡ 'ਚ ਸਾਡੀ ਇੱਜ਼ਤ ਨਹੀਂ ਰਹਿਣ ਦਿੱਤੀ ਉਹ ਸਿੱਖੀ ਨੇ ਤਾਂ।
ਉਹਨੇ ਤਾਂ ਰੌਲਾ ਪਵਾਤਾ, ਰਵਿਦਾਸ ਗੁਰੂ ਨਹੀਂ, ਨਾਨਕ ਗੁਰੂ ਹੈ। ਇਹ ਰੌਲੇ ਤੁਹਾਡੇ ਪਾਏ ਨੇ ਸਾਰੇ। ਕਿਉਂ? ਕਿਉਂਕਿ ਰਵਿਦਾਸ ਚਮਾਰ ਹੈ ਨਾ, ਤੁਸੀਂ ਜੱਟ ਹੋ, ਇਸ ਕਰਕੇ। ਤੁਹਾਡੇ ਦਿਮਾਗ ਦੇ ਵਿੱਚ ਤਾਂ ਫਿਰ ਦੁਆਇਤ ਹੈਗੀ ਹੈ। ਉਹਨਾਂ ਦੇ ਮਨ ਤਾਂ ਦੁਆਇਤ ਹੈ ਨਹੀਂ ਸੀ। ਗੁਰਬਾਣੀ ਤਾਂ ਦੁਆਇਤ ਵਾਲੀ ਗੱਲ ਨਹੀਂ, ਤੁਹਾਡੇ ਮਨ 'ਚ ਦੁਆਇਤ ਹੈ। ਨਾਨਕ ਕਿਉਂ ਬੜਾ ਔਰ ਰਵਿਦਾਸ ਕਿਉਂ ਛੋਟਾ ਹੈ? ਇਹ ਗੱਲ ਦੀ ਕਲੈਰੀਫਿਕੇਸ਼ਨ ਕਰ ਦੋ, ਤੁਹਾਡੀ ਗੱਲ ਮੰਨ ਲਾਂਗੇ, ਨਹੀਂ ਤੁਹਾਡਾ ਸਭ ਕੁਝ ਬੇੜਾ ਗਰਕ ਹੈ। ਕਿਉਂ ਨਾਨਕ ਬੜਾ ਹੈ, ਕਿਉਂ ਰਵਿਦਾਸ ਛੋਟਾ ਹੈ? ਗੁਰਬਾਣੀ ਚੋਂ ਸਾਬਤ ਕਰ ਦੋ, ਫਿਰ ਠੀਕ, ਫਿਰ ਠੀਕ ਹੈ ਗੱਲ। ਗੁਰਬਾਣੀ ਚੋਂ ਸਾਬਤ ਨਹੀਂ ਹੋਣਾ, ਉਹਦੇ ਚ ਨਹੀਂ ਸਾਬਤ ਹੁੰਦਾ। ਨਾਨਕ ਦਾ ਦਾਸ ਕਹਿੰਦਾ, ਹਉ ਸੰਤਨ ਕੀ ਰੇਣ ਪਿਆਰੇ, ਹਉ ਸੰਤਨ ਕੀ ਸਰਣਾ। ਕੌਣ ਕਹਿੰਦਾ? ਨਾਨਕ ਹੀ ਕਹਿੰਦਾ। ਸਾਰੇ ਨਾਨਕ ਨੇ ਨਾ। ਜਾਂ ਉਹ ਆਪਣੇ ਆਪ ਨੂੰ ਨਾਨਕ ਮੰਨਦੇ ਨੇ, ਅਸੀਂ ਕਾਹਤੇ ਕਹੀਏ? ਕਿਹੜੇ ਮਹਿਲ 'ਚ ਬੋਲਿਆ ਨਾਨਕ, ਉਹ ਗੱਲ ਅਲੱਗ ਹੈ, ਬੋਲਦਾ ਨਾਨਕ ਹੈ। ਕਿੱਥੋਂ ਜਾ ਕੇ ਬੋਲਿਆ? ਉਹ ਦਿੱਲੀ ਤੋਂ ਬੋਲਿਆ, ਕਲਕੱਤੇ ਤੋਂ ਬੋਲਿਆ, ਬੰਬਈ ਤੋਂ ਬੋਲਿਆ, ਲਾਹੌਰ ਤੋਂ ਬੋਲਿਆ, ਅੰਮ੍ਰਿਤਸਰੋਂ ਬੋਲਿਆ, ਕਿੱਥੋਂ ਬੋਲਿਆ ਉਹ ਅਲੱਗ ਗੱਲ ਹੈ, ਮਦਰਾਸ ਤੋਂ ਬੋਲਿਆ, ਪਰ ਬੋਲਿਆ ਤਾਂ ਨਾਨਕ ਹੈ ਨਾ। ਸਪੀਕਰ ਕਿਹੜਾ ਸੀ, ਸਟੇਜ ਕਿਹੜੀ ਸੀ, ਉਹ ਗੱਲ ਅਲੱਗ ਹੈ, ਬੋਲਿਆ ਤਾਂ ਨਾਨਕ ਹੈ ਨਾ।